ਸਤਿ ਸ਼੍ਰੀ ਅਕਾਲ ਜੀ। ਆ ਭਿੰਡੀਆਂ ਤੋੜੀਆਂ, ਹਜੇ ਅੱਧੀਆਂ ਵਿੱਚ ਪੱਕ ਗਈਆਂ, ਉੱਥੇ ਛੱਡਤੀਆਂ ਵਿੱਚ। ਘਰ ਦੀ ਭਿੰਡੀ ਆ, organic ਭਿੰਡੀ। ਆਹ ਤਾਂ ਚਲੋ ਖਰਗੋਸ਼ਾਂ ਦਾ ਉਹ ਖਾਣਾ ਤਾਂ ਨਹੀਂ ਆ। ਮੈਂ ਉੱਠਿਆ ਸੀ ਅਜੇ, ਪਾਣੀ ਧਾਣੀ ਪੀ ਕੇ ਨਾ, ਚਾਹ ਪਾਣੀ ਪੀ ਕੇ ਸਿੱਧਾ ਇੱਧਰ ਹੀ ਆ ਗਿਆ। ਉਹ ਸਵੇਰ ਦੀ ਠੰਡੀ ਹਵਾ ਚੱਲਦੀ, ਵਿਖਾਇਓ ਦੂਰ ਖੇਤਾਂ 'ਚ ਖੁੱਲੀ ਐ ਰੌਣਕ ਚੱਲਦੀ ਆ, ਹਵਾ ਚੱਲਦੀ ਆ, ਸਵੇਰੇ ਸਵੇਰੇ ਸਬਜ਼ੀ ਤੋੜਨ ਆ ਜਾਈਦਾ। ਤੇ ਇੱਕ ਆਹ ਵੇਖੋ, ਆਹ ਤੋਰੀਆਂ ਨੂੰ ਲੱਗੇ ਵੇ ਕਿੱਡੇ ਕਿੱਡੇ ਸੋਹਣੇ ਫੁੱਲ, ਤੇ ਆਹ ਮੱਖੀ ਬੈਠੀ ਹੈਂ। ਇਹ ਕਾਹ ਲੌਂਕੀ ਜਾਂਦਾ, ਪਤਾ ਨਹੀਂ ਇਹ ਜਿਉਂਦਾ ਕਿ ਕਿਵੇਂ ਆ ਚੱਲ ਵੈਸੇ। ਅੱਛਾ, ਉਧਰ ਵਿਖਾਇਓ ਪਰਲੀਆਂ ਚੱਪਣ ਕੱਦੂ ਆ ਲੱਗੇ, ਕਿੰਨੇ ਫੁੱਲ ਲੱਗੇ ਉੱਪਰ, ਜੌਲੇ ਵੀ ਲੱਗ ਗਏ ਪੂਰੇ ਫੁੱਲ ਟਿਕਾ ਕੇ। ਅੱਛਾ, ਇੱਧਰ ਵਿਖਾਇਓ ਆ ਖਰਬੂਜੇ। ਖਰਬੂਜਿਆਂ ਨੂੰ ਨਾ ਇਹ ਮੈਂ ਕੋਲੇ ਜਾ ਕੇ ਵਿਖਾਉਣਾ ਤੁਹਾਨੂੰ, ਇਹਨਾਂ ਨੂੰ ਫੁੱਲ ਪੈ ਗਿਆ। ਆ ਫੜਿਓ ਇੱਕ, ਆ ਦੇਖੋ, ਖਰਬੂਜਿਆਂ ਨੇ ਵੀ ਆਪਣੇ ਨੇ ਫਲ ਚੱਕ ਲਿਆ, ਉਧਰ ਖੱਖੜੀ ਨੇ ਵੀ ਅੱਗੇ ਚੱਕਿਆ, ਉਹ ਵੀ ਦਿਖਾਉਣਾ ਤੁਹਾਨੂੰ। ਇਹ ਇੱਕ ਮੱਖੀ ਆ ਬੈਠੀ, ਉੱਡ ਗਈ ਉਹ। ਇਹ ਆਪਣੀਆਂ ਖੱਖੜੀਆਂ, ਵੰਗਾ ਤੇ ਉਹ ਸਾਰੇ ਅੱਗੇ ਨਾ ਫਲ ਚੱਕ ਲਿਆ ਪੂਰਾ ਟਿਕਾ ਕੇ। ਤੇ ਆ ਬਸ ਹੋਰ ਥੋੜੇ ਦਿਨਾਂ ਤੱਕ ਇਹਨਾਂ ਨੂੰ ਖਰਬੂਜੇ ਖਰਬਾਜੇ ਲੱਗਣ ਲੱਗ ਜਾਣਗੇ। ਤੇ ਆਪਣਾ ਕਰੇਲਾ ਵੀ ਹੱਸਦਾ, ਕਰੇਲੇ ਵੀ ਲੱਗਿਆ ਏ। ਤੇ ਆਹ ਟਮਾਟਰ ਦੇ ਪਤਾ ਨਹੀਂ ਬੂਟੇ ਨਿੱਕੇ ਰਹਿ ਗਏ, ਇਹਨਾਂ ਨੂੰ ਘਾਟ ਘੋਟ ਗਈ, ਇਹ ਵੀ ਵੈਸੇ ਲੱਗਦੇ ਆਉਂਦੇ ਦੁਬਾਰੇ। ਆਹ ਫੁੱਲ ਨਾ ਜਿਹੜੇ ਸਵੇਰੇ ਸਵੇਰੇ ਜਗਦੇ ਬੜੇ ਸੋਹਣੇ ਲੱਗਦੇ ਯਾਰ ਸਬਜ਼ੀ ਦੇ, ਕਿਉਂਕਿ ਦੁਪਹਿਰੇ ਤਾਂ ਧੁੱਪ ਨਾਲ ਇਹ ਮਿਚ ਜੇ ਜਾਂਦੇ ਆ, ਤੇ ਐ ਸੁਬਾਹ ਨਾ ਜਦੋਂ ਫੁੱਲ ਜਗਦੇ ਆ, ਮੈਂ ਕਹਿਣਾ ਵੀ ਵੇਖ ਕੇ ਰੂਹ ਖੁਸ਼ ਹੋ ਜਾਂਦੀ ਬੰਦੇ ਦੀ ਵੀ ਹਾਂ ਵਾਕਈ ਸਬਜ਼ੀ ਬੀਜੀ ਆ। ਆਹ ਇਹਦੇ ਤੁਹਾਨੂੰ ਦਿਸਣੇ ਨਹੀਂ ਮੇਰੇ ਖਿਆਲ। ਆ ਆ ਮੈਂ ਕਹਿੰਦਾ ਪੂਰਾ ਐਂ ਸਵਾਦ ਆ ਜਾਂਦਾ ਭਾਈ। ਜਦੋਂ ਲੱਗੇ ਨਾ ਖਰਬੂਜੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕੀ ਸਿਸਟਮ ਹੈ ਇਹਦਾ।